ਭਾਰਤ ਅਤੇ Pakistan ਵਿਚਾਲੇ ਵੱਧ ਰਹੇ ਤਣਾਅ ਨੂੰ ਵੇਖਦਿਆਂ ਹੋਇਆਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇੱਕ ਪਾਸੇ ਤਾਂ ਕੱਲ੍ਹ ਮੌਕ ਡਰਿਲ ਅਤੇ ਬਲੈਕ ਆਊਟ ਕੀਤਾ ਗਿਆ, ਜਦਕਿ ਦੂਸਰੇ ਪਾਸੇ ਬੁੱਧਵਾਰ ਰਾਤ ਨੂੰ ਅੰਮ੍ਰਿਤਸਰ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਕਈ ਧਮਾਕੇ ਹੋਣ ਦੀਆਂ ਆਵਾਜ਼ਾਂ ਸੁਣੀਆਂ ਅਤੇ ਸਵੇਰ ਹੋਣ ਤੇ ਕਈ ਪਿੰਡਾਂ ਦੇ ਵਿੱਚੋਂ missile ਨੁਮਾ ਚੀਜ਼ਾਂ ਵੀ ਬਰਾਮਦ ਹੋਈਆਂ ਨੇ। ਇਸ ਬਾਰੇ ਪਿੰਡ ਜੇਠੂਵਾਲ ਦੇ ਸਰਪੰਚ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
हम देख रहे थे कि हमारे पड़ोसी गांव जो जेठूवाल है, वहाँ पर दो मिसाइलें गिरी थी और हम तो उसी के चक्कर में पड़े रहे और अभी अभी पता चला कि हमारे गांव मक्खनविंडी में भी एक जो मिसाइल दिखाऊं आपको?
ਥੋੜਾ ਉੱਪਰ ਕਰਿਓ। ਦੇਖੀ ਦੇਖੀ ਦੇਖੀ।
हाँ, तो वो गिरी तो शायद रात की 1 बजे की। तो अब ये सारा गांव हमारा इकट्ठा हुआ है, किसी मतलब जान माल का नुकसान नहीं हुआ। अब पुलिस प्रशासन को भी खबर दी है और वो भी आ रहे हैं।
ਉਧਰ ਜੇਠੂਵਾਲ ਤੋਂ ਬਾਅਦ ਪਿੰਡ ਜੰਡਿਆਲਾ ਦੇ ਮੱਖਣ ਹਨੇਰੀ, ਪੰਧੇਰ, ਕੁੰਭਾ ਅਤੇ ਢਲਾਲਾ ਦੇ ਵਿੱਚ ਵੀ ਰਾਕੇਟ ਦਾ ਮਲਬਾ ਮਿਲਿਆ ਹੈ। ਭਾਵੇਂ ਕਿ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ, ਪਰ ਇੱਕ ਤੋਂ ਬਾਅਦ ਇੱਕ 7 ਧਮਾਕੇ ਹੋਣ ਦੀ ਗੱਲ ਪਿੰਡ ਵਾਸੀ ਕਬੂਲ ਰਹੇ ਨੇ।
ਇਹ ਮੱਖਵਿੰਡੀ ਆ ਸਾਡੇ ਬਿਲਕੁਲ 2-4 ਕਿੱਲੇ ਅੱਗੇ ਸਾਡੇ ਘਰਾਂ ਤੋਂ, ਤੇ ਇੱਕ ਹਿੱਸਾ ਇਹਦਾ ਜਿਹੜਾ ਪਿੱਛੇ ਟਕਾ ਜੇਠੂਵਾਲ, ਉਹ ਤੇ 6 ਫੁੱਟ ਦਾ ਪੀਸ ਸੀ, ਇਹ ਕੋਈ 2.5-3 ਫੁੱਟ ਦਾ ਵਾ। ਇਹਦਾ ਬਾਕੀ ਹਿੱਸਾ ਜਿਹੜਾ ਵਾ ਵੇਖੋ ਕਿੱਥੋਂ ਲੱਭਦਾ ਇਹਨਾਂ ਨੂੰ।
ਕਿੰਨੇ ਕੁ ਦੇਖੇ ਗਏ ਰਾਤ ਨੂੰ?
ਇਹ ਬਾਬਾ ਜੀ 1:05 ਤੇ ਬਲਾਸਟ ਹੋਏ ਦੋ। ਜਦੋਂ ਦੋ ਬਲਾਸਟ ਹੋਏ ਆ ਤੇ ਸਾਰੀ ਦੁਨੀਆ ਬਾਹਰ ਆ ਗਈ ਆ। ਜਦੋਂ ਬਾਹਰ ਆਈ ਆ ਮੁੜ ਕੇ ਫਿਰ ਅਸਮਾਨ ਤੇ ਆਇਆ ਜਿੱਦਾਂ ਬਿਜਲੀ ਚਮਕਦੀ ਆ, ਜਦੋਂ ਬਿਜਲੀ ਚਮਕਦੀ ਉਸੇ ਵੇਲੇ ਨਾਲ ਧਮਾਕੇ ਵੱਜਣ ਲੱਗ ਪੈਂਦੇ। ਮਤਲਬ ਇੰਨੇ ਕੁ ਧਮਾਕੇ ਜਿਹੜੇ ਬੂਹੇ ਬਾਰੀਆਂ ਖੜਖੜ ਕਰਦੇ ਸੀ।
ਕਿੰਨੇ ਕੁ ਹੋਏ?
ਇਹ 7 ਹੋਏ ਜੀ, 7 ਗਿਣੇ ਸੀ ਆਪ। ਸਾਰੀ ਦੁਨੀਆ ਬਾਹਰ ਸੜਕ ਤੇ ਖਲੋਤੀ ਸੀ ਉਦੋਂ। ਇਹ ਨਹੀਂ ਮਤਲਬ ਜਿੰਨੇ ਵੀ ਗਾਉਂ ਕੇ ਲੋਕ ਸੀ, ਔਰਤਾਂ, ਬੱਚੇ ਸਾਰੇ ਬਾਹਰ ਸੀ। ਬਾਕੀ ਜਿੰਨੀ ਪੰਜਾਬ ਦੀ ਫੌਜ ਆ, ਨੌਜਵਾਨ ਆ, ਕਿਸਾਨ, ਉਹ ਆਰਮੀ ਦੇ ਨਾਲ ਆ, ਦੇਸ਼ ਦੇ ਨਾਲ ਆ। ਸਾਡੀਆਂ ਟਰਾਲੀਆਂ ਟਰੈਕਟਰਾਂ ਦੀ ਜਵਾਨਾਂ ਦੀ ਲੋੜ ਪਵੇ ਤੇ ਸਾਡਾ ਸਿੱਖ ਕੌਮ ਜਿਹੜੀ ਆ ਇਹ ਆਰਮੀ ਦੇ ਨਾਲ ਆ, ਦੇਸ਼ ਦੇ ਨਾਲ ਆ। ਅੱਧੀ ਰਾਤ ਨੂੰ ਯਾਦ ਕਰਨਾ, ਅੱਧੀ ਰਾਤ ਨੂੰ ਹਾਜ਼ਰ ਆ।
ਘਟਨਾ ਸਥਾਨ ਤੇ ਪਹੁੰਚੇ ਐਮਪੀ Gurjeet Aujla ਨੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਅਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਡਰਨ ਦੀ ਨਹੀਂ ਬਲਕਿ ਆਰਮੀ ਅਤੇ ਫੌਜ ਦਾ ਸਾਥ ਦੇਣਾ ਚਾਹੀਦਾ ਹੈ।
ਦੇ ਮਾਹੌਲ ਹੁੰਦੇ ਆ, ਜੰਗ ਦੇ ਮਾਹੌਲਾਂ 'ਚ ਇਹ ਚੀਜ਼ਾਂ ਹੋਣੀਆਂ ਵਾਪਰਨੀਆਂ ਨਾਲ, ਮਤਲਬ ਇਹ ਮਤਲਬ ਆਮ ਜਿਹੀ ਗੱਲ ਹੈ। ਤੁਹਾਨੂੰ ਮੈਂ ਗੱਲ ਦੱਸਾਂ, ਦੇਖੋ ਜਦੋਂ ਜੰਗ ਦੀ ਗੱਲ ਕਰਦੇ ਆ ਫਿਰ ਯੁੱਧ ਤੇ ਹਰ ਗੱਲ ਜਾਇਜ਼ ਹੈ। ਸਿਆਣਿਆ ਗਿਆ ਕਿ ਯੁੱਧ ਤੇ ਮੁਹੱਬਤ ਦੇ ਵਿੱਚ ਹਰ ਚੀਜ਼ ਜਾਇਜ਼ ਹੈ। ਸੋ ਜਦੋਂ ਆਪਾਂ ਯੁੱਧ ਦੀ ਜੰਗ ਦੀ ਗੱਲ ਕਰਾਂਗੇ ਤੇ ਇਹ ਚੀਜ਼ਾਂ ਤੇ ਹੋਣੀਆਂ ਹੀ ਨਹੀਂ। ਪੈਨਿਕ ਹੋਣ ਦੀ ਲੋੜ ਨਹੀਂ ਕਿ ਆਪਾਂ ਨੂੰ ਆਪਾਂ ਘਰਾਂ ਦੇ ਵਿੱਚ ਰਹੀਏ, ਘਰਾਂ ਦੇ ਵਿੱਚ ਆਪਣੀ ਗੱਲਬਾਤ ਰੱਖੀਏ। ਬਾਕੀ ਫੌਜ ਨੂੰ ਔਰ ਮਿਲਟਰੀ ਨੂੰ ਆਪਣਾ ਕੰਮ ਕਰਨ ਦੀਏ, ਪ੍ਰਸ਼ਾਸਨ ਨੂੰ ਉਹ ਕਰ ਰਿਹਾ।
ਸਰ, ਪੁਲਿਸ ਵੱਲੋਂ ਪਿੰਡ ਵਾਸੀਆਂ ਤੇ ਲਾਠੀਚਾਰਜ ਕੀਤਾ ਗਿਆ ਹੁਣੇ।
ਦੇਖੋ ਬਾਹਰ ਕਾਰਨ ਲਾਠੀ ਚਾਰਜ ਨਹੀਂ, ਹੁਣ ਦੇਖੋ ਉਹਦੇ ਲਾਗੇ ਜਾਓਗੇ ਕੋਈ ਉਹਨੂੰ ਡਿਫਿਊਜ਼ ਕਰ ਰਹੇ, ਕੋਈ ਘਟਨਾ ਵਾਪਰ ਗਈ, ਕੌਣ ਜ਼ਿੰਮੇਵਾਰ ਇਸ ਗੱਲ ਦਾ?
ਆਮ ਲੋਕਾਂ ਨੂੰ ਕੀ ਅਪੀਲ ਹੈ ਸਰ, ਜਿਹਨਾਂ ਨੂੰ ਪਤਾ ਲੱਗਦਾ ਕੁਝ?
ਆਮ ਲੋਕਾਂ ਨੂੰ ਅਪੀਲ ਹੈ, ਜੋ ਪ੍ਰਸ਼ਾਸਨ ਕਹਿ ਰਿਹਾ ਉਹਦੇ ਮੁਤਾਬਕ ਚੱਲੋ।
ਉਹਨਾਂ ਨੂੰ ਦੇਖੋ, ਇੱਥੇ ਕਿਸੇ ਨੇ ਆ ਕੇ ਇੱਥੇ ਕੀ ਕਰਨਾ ਜੀ? ਉਹ ਜਦੋਂ ਇੱਕ ਜਿਹੜੇ ਜ਼ਿੰਮੇਵਾਰ ਬੰਦੇ ਨੇ, ਉਹ ਜਦੋਂ ਉਹਨੂੰ ਮਤਲਬ ਡਿਫਿਊਜ਼ ਕਰ ਰਹੇ ਨੇ, ਜਿਹਨੇ ਜਿਹੜੀ ਟੈਕਨੀਕਲ ਬੰਦੇ ਨੇ, ਆਮ ਪਬਲਿਕ ਨੇ ਉੱਥੇ ਆ ਕੇ ਕੀ ਕਰਨਾ ਜੀ?
ਉਧਰ ਐਸਐਸਪੀ ਮਨਿੰਦਰ ਸਿੰਘ ਨੇ ਇਸ ਘਟਨਾ ਦੀ ਪੁਸ਼ਟੀ ਕੀਤੀ ਅਤੇ ਦਾਅਵਾ ਕੀਤਾ ਕਿ MISSILE ਦਾ ਮਲਬਾ ਹੈ, ਪਰ ਇਹ ਪੁਸ਼ਟੀ ਨਹੀਂ ਹੋਈ ਕਿ ਇਹ ਕਿਸ ਦੇਸ਼ ਦੇ ਨਾਲ ਸੰਬੰਧਿਤ ਹੈ। ਇਸ ਦੌਰਾਨ ਬੀਐਸਐਫ ਦੀਆਂ ਐਕਸਪਰਟ ਟੀਮਾਂ ਪਹੁੰਚ ਗਈਆਂ ਨੇ ਅਤੇ ਉਹਨਾਂ ਦੇ ਵੱਲੋਂ MISSILE ਦੇ ਪਾਰਟ ਨੂੰ ਡਿਸਫਿਊਜ਼ ਕੀਤਾ ਜਾ ਰਿਹਾ ਹੈ।
ਮੈਨੂੰ ਪਿੰਡ ਵਾਸੀਆਂ ने सुबह बताया था कि एक बम्बनुमा चीज़ पड़ी है। मैं मौके पर आया था और आके आर्मी अफसरों को और अपने सीनियर अफसरों को बताया था। अब आर्मी के एक्सपर्ट यहाँ पर आ चुके हैं, वो इसकी तस्दीक कर रहे हैं।
ਅੱਛਾ ਸਰ, ਇਹ ਹੋਰ ਦੂਜਾ ਜੇਠੂਵਾਲ ਪਿੰਡ ਵੀ ਹੈ, ਇਹ ਹਾਫ ਹਾਫ ਡਿੱਗਾ ਜਾਂ ਥੋੜ੍ਹੀ ਪੂਰੀ ਜਾਣਕਾਰੀ ਦੇ ਦਿਓ।
जस्ट जेठूवाल एक ही MISSILE का पार्ट है, जेठूवाल में भी गिरी है, यहाँ पर भी गिरी है।
ਜੀ ਸਰ, ਇਹ ਜਿਹੜੀ MISSILE ਹੈ ਕਿਹਦੀ ਹੈ, ਪਾਕਿਸਤਾਨੀਆਂ ਦੀ ਹੈ, ਕੀ ਹੈਗੀ?
ये तो आर्मी वाले बता सकते हैं, मैं तो नहीं बता सकता।
ਹਾਂ, ਇਹ ਕਹਿੰਦੇ ਉੱਤੇ ਡਿਫਿਊਜ਼ ਕੀਤੀ ਗਈ ਹੈ।
यस, ऊपर ही इसको नष्ट किया गया हवा में।
ਸਰ, ਹੁਣ ਵੀ ਖਤਰਾ ਹੈਗਾ ਇਸ MISSILE ਦਾ?
बिल्कुल, इसमें एक्सप्लोजिव है। वो बोल रहे हैं पब्लिक को दूर करो, हम हटा रहे हैं पब्लिक को।
ਭਾਰਤ ਅਤੇ PAKISTAN ਵਿਚਾਲੇ ਵੱਧ ਰਹੇ ਤਣਾਅ ਨੂੰ ਵੇਖਦਿਆਂ ਹੋਇਆਂ ETV Bharat ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਅਤੇ ਜਾਗਰੂਕ ਰਹਿਣ ਦੀ ਅਪੀਲ ਕੀਤੀ ਜਾਂਦੀ ਹੈ ਤਾਂ ਜੋ ਸਭ ਮਿਲ ਕੇ ਇਸ ਨਾਜ਼ੁਕ ਸਥਿਤੀ ਦੇ ਨਾਲ ਨਜਿੱਠ ਸਕਣ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ETV Bharat.